ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਤੋਂ 111 ਸਾਲ ਪਹਿਲਾਂ ਵੈਨਕੂਵਰ ਦੀ ਧਰਤੀ ਤੋਂ 376 ਯਾਤਰੀਆਂ ਨੂੰ ਬਿਨਾਂ ਐਂਟਰੀ ਦਿੱਤੇ ਵਾਪਸ ਕਰ ਦਿੱਤਾ ਗਿਆ ਸੀ ਕੈਨੇਡਾ ਦੇ ਵੈਨਕੂਵਰ ਤੋਂ ਕਾਮਾਗਾਟਾ ਮਾਰੂ ਜਹਾਜ਼ 'ਚ ਜੋ ਗਏ ਸੀ। ਅਸਲ ਦੇ ਵਿੱਚ ਉਸ ਜਹਾਜ਼ ਦਾ ਨਾਮ ਗੁਰੂ ਨਾਨਕ ਜਹਾਜ਼ ਸੀ। ਇਹ ਸਾਰੀ ਗੱਲਬਾਤ ਜਿਹੜੀ ਕਿਉਂ ਅੱਜ ਫਿਰ ਚਰਚਾ 'ਚ ਆਈ, ਦੋ ਕਾਰਨ। ਇੱਕ ਤਾਂ ਸੰਤ ਬਲਵੀਰ ਸਿੰਘ ਸੀਚੇਵਾਲ, ਜਿਹੜੇ ਕਿ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਰਾਜ ਸਭਾ ਦੇ ਉਪ ਚੇਅਰਮੈਨ ਨੂੰ ਇੱਕ ਚਿੱਠੀ ਲਿਖੀ ਹੈ। ਹਾਲਾਂਕਿ ਚੇਅਰਮੈਨ ਨੂੰ ਲਿਖਣੀ ਸੀ, ਪਰ ਅੱਜ ਕੱਲ੍ਹ ਚੇਅਰਮੈਨ ਹੈ ਨਹੀਂ, ਜਗਦੀਪ ਧਨਖੜ ਜਿਹੜੇ ਨੇ ਉਹ ਅਸਤੀਫਾ ਦੇ ਗਏ। ਇਸ ਕਰਕੇ ਉਪ ਚੇਅਰਮੈਨ ਨੂੰ ਚਿੱਠੀ ਲਿਖੀ ਹੈ ਕਿ ਇੱਕ ਮਤਾ ਪਾਸ ਕਰੋ ਜਿਹਦੇ 'ਚ ਇਹ ਦੱਸਿਆ ਜਾਵੇ ਗੁਰੂ ਨਾਨਕ ਜਹਾਜ਼ ਜਿਹਦੀ ਵਰ੍ਹੇਗੰਢ ਹੈ ਉਹ ਮਨਾਈ ਜਾਵੇ, ਕਿਉਂਕਿ ਇਹਦਾ ਸਿੱਧਾ ਸੰਬੰਧ ਉਸ ਵੇਲੇ ਦੀ ਅੰਗਰੇਜ਼ ਹਕੂਮਤ ਦੇ ਖਿਲਾਫ ਜਿਹੜੀ ਲੜਾਈ ਚੱਲ ਰਹੀ ਸੀ ਆਜ਼ਾਦੀ ਦੀ, ਉਹਦੇ ਨਾਲ ਹੈ। ਗਦਰੀ ਜਿਹੜੀ ਗਦਰ ਮੂਵਮੈਂਟ ਹੈ ਨਾ, ਉਹ 13 'ਚ ਸ਼ੁਰੂ ਹੁੰਦੀ ਹੈ, ਇਹ 14 ਦੀ ਗੱਲ ਹੈ। ਤੇ ਜਿਵੇਂ ਇਹਦੇ ਨਾਲ ਹੋਇਆ ਅੱਜ ਦੇ ਦਿਨ, ਜਿਵੇਂ ਬਜਬਜ ਘਾਟ ਤੇ ਗੋਲੀ ਚੱਲੀ ਸੀ, 19 ਲੋਕ ਸ਼ਹੀਦ ਹੋਏ ਸੀ, ਉਸ ਮੂਵਮੈਂਟ ਨੂੰ, ਗਦਰ ਮੂਵਮੈਂਟ ਨੂੰ ਜਾਂ ਆਜ਼ਾਦੀ ਦੀ ਲੜਾਈ ਨੂੰ ਬਹੁਤ ਬੂਸਟ ਮਿਲਿਆ ਸੀ। ਅਸਲ ਵਿੱਚ ਇਹ ਕਹਾਣੀ ਹੈ ਕੀ? ਗੁਰੂ ਨਾਨਕ ਜਹਾਜ਼ ਦੀ ਗੱਲ ਇੱਕ ਪਾਸੇ ਸੰਤ ਸੀਚੇਵਾਲ ਨੇ ਕੀਤੀ, ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਇਹ ਮਸਲਾ ਉਠਾਇਆ ਕਿ ਇਸ ਨੂੰ ਅੱਜ ਦੇ ਦਿਨ ਨੂੰ ਗੁਰੂ ਨਾਨਕ ਜਹਾਜ਼ ਦੇ ਨਾਂ ਤੇ, ਕਾਮਾਗਾਟਾ ਮਾਰੂ ਨਹੀਂ, ਗੁਰੂ ਨਾਨਕ ਜਹਾਜ਼ ਦੇ ਨਾਂ ਤੇ ਇਹਨੂੰ ਯਾਦ ਕਰਨਾ ਚਾਹੀਦਾ, ਮਨਾਉਣਾ ਚਾਹੀਦਾ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਅਪੀਲ ਕਿ ਜਿਹੜੇ ਦਰਸ਼ਕਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੇਖੋ, ਪਹਿਲਾਂ ਤਾਂ ਗੱਲ ਇਹੀ ਕਰ ਲਈਏ ਕਿ ਇਹ ਜਹਾਜ਼ ਜਿਹੜਾ ਹੈ ਉਹ ਕਿਉਂ ਕਿਰਾਏ ਤੇ ਲੈਣਾ ਪਿਆ। ਇੱਕ ਤਾਂ ਗੱਲ ਹੈ ਵੀ ਜਿਹੜੀ ਪਹਿਲਾਂ ਆਪਾਂ ਹੁਣ ਦੇਖ ਲਈਏ ਨਾ, ਅੱਜ ਕੱਲ੍ਹ ਆਪਾਂ ਅਕਸਰ ਯਾਦ ਕਰਦੇ ਹਾਂ ਕਿ ਜੀ ਇਹ ਕੈਨੇਡਾ ਵਾਲਿਆਂ ਨੇ ਕਾਨੂੰਨ ਸਖਤ ਕਰਤੇ, ਉਹ ਇੰਡੀਅਨ ਖਾਸ ਤੌਰ ਤੇ ਪੰਜਾਬੀਆਂ ਨੂੰ ਉੱਥੇ ਜਾਣ 'ਚ ਤਕਲੀਫ ਹੋ ਰਹੀ ਹੈ। ਕੋਈ ਪਹਿਲੀ ਗੱਲ ਨਹੀਂ ਹੈ, ਇਹ ਤਾਂ 111 ਸਾਲ ਪਹਿਲਾਂ ਵੀ ਇਹੀ ਗੱਲ ਸੀ। ਤੋ ਇਹਦਾ ਮਤਲਬ ਸ਼ੁਰੂ ਤੋਂ ਹੈ। ਹਾਲਾਂਕਿ ਬ੍ਰਿਟਿਸ਼ ਦਾ ਰਾਜ ਸੀ ਇੱਧਰ ਵੀ ਤੇ ਉੱਧਰ ਵੀ, ਲੇਕਿਨ ਕਿਸ ਤਰ੍ਹਾਂ ਦੇ ਕਾਨੂੰਨ ਬਣਾਏ ਗਏ ਕਿ ਸਿੱਧਾ ਚੱਲੋਗੇ ਤਾਂ ਪਹੁੰਚੋਗੇ, ਤਾਂ ਤੁਹਾਨੂੰ ਐਂਟਰੀ, ਫਿਰ ਵੀ ਨਹੀਂ ਐਂਟਰੀ ਦਿੱਤੀ। ਬਾਬਾ ਗੁਰਦਿੱਤ ਸਿੰਘ ਇੱਕ ਬਿਜ਼ਨਸਮੈਨ ਸੀ, ਉਹਨੂੰ ਪਤਾ ਸੀ ਕਿ ਕਿਵੇਂ ਕਰਨਾ। ਉਹਨਾਂ ਨੇ ਇੱਕ ਜਨਵਰੀ 1914 ਦੇ ਵਿੱਚ ਇੱਕ ਜਹਾਜ਼ ਕਿਰਾਏ ਤੇ ਲਿਆ ਜਿਹਦਾ ਨਾਮ ਸੀ ਕੋਮਾਗਾਟਾ। ਤੇ ਕੋਮਾਗਾਟਾ ਮਾਰੂ, ਮਾਰੂ ਦਾ ਮਤਲਬ ਜਹਾਜ਼। ਸੋ ਇਹ ਜਹਾਜ਼ ਜਿਹੜਾ ਹੈ ਉਸ ਨੂੰ ਉਹ ਇੱਕ ਕੰਪਨੀ ਉਦੋਂ ਪਹਿਲਾਂ ਰਜਿਸਟਰ ਕਰਾਈ, Guru Nanak Steamship, Guru Nanak Steamship Company register ਕਰਾਈ। ਉਹਨੇ ਕੰਪਨੀ ਨੇ ਜਹਾਜ਼ ਲਿਆ, ਉਹਦਾ ਨਾਮ ਰੱਖਿਆ ਗੁਰੂ ਨਾਨਕ ਜਹਾਜ਼। ਅਸਲ ਦੇ ਵਿੱਚ ਕੋਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਸੀ। ਇੱਥੇ ਇੱਕ ਹੋਰ ਵੀ ਗੱਲ ਦੱਸਣ ਵਾਲੀ ਹੈ ਕਿ ਗੁਰੂ ਨਾਨਕ ਜਹਾਜ਼ ਜਿਹੜਾ ਕਿ ਚੱਲਿਆ ਸੀ ਅਪ੍ਰੈਲ 14 ਨੂੰ, ਉਹ 4 ਅਪ੍ਰੈਲ ਨੂੰ, ਸੌਰੀ, 4 ਅਪ੍ਰੈਲ ਨੂੰ ਹਾਂਗਕਾਂਗ ਤੋਂ ਚੱਲਿਆ ਸੀ। ਉਸ ਵੇਲੇ ਤਾਂ 164 ਯਾਤਰੀ ਸੀ, ਬਾਕੀ ਰਸਤੇ 'ਚ ਚੜ੍ਹਦੇ ਗਏ, ਜਿੱਥੇ ਜਿੱਥੇ ਇਹਨਾਂ ਨੇ ਰੁਕਣਾ ਸੀ, ਸ਼ੰਘਾਈ, ਚੀਨ, ਜਾਪਾਨ, ਫਿਰ ਵੈਨਕੂਵਰ ਪਹੁੰਚਿਆ ਸੀ। 376 ਯਾਤਰੀ ਸੀ ਜਦੋਂ ਇਹ ਵੈਨਕੂਵਰ ਪਹੁੰਚਿਆ। 376 ਚੋਂ 340 ਸਿੱਖ ਸੀ, 24 ਮੁਸਲਮਾਨ ਸੀ, 12 ਹਿੰਦੂ ਸੀ। ਇਹ ਜਹਾਜ਼ ਜਿਹੜਾ 23 ਮਈ ਨੂੰ ਪਹੁੰਚ ਗਿਆ ਸੀ 1914 ਨੂੰ ਵੈਨਕੂਵਰ, ਤੇ ਉਹਨੂੰ ਐਂਟਰੀ ਨਹੀਂ ਦਿੱਤੀ ਗਈ ਸੀ ਔਰ ਉੱਥੇ ਖੜ੍ਹਾ ਰਿਹਾ ਹਾਰਬਰ ਤੇ, ਔਰ 23 ਜੁਲਾਈ ਨੂੰ ਇਹਨੂੰ ਵਾਪਸ ਕਰ ਦਿੱਤਾ ਗਿਆ ਸੀ। ਤੇ ਪੂਰੇ 2 ਮਹੀਨੇ ਬਾਅਦ ਇਹ ਵਾਪਸ ਕਰਕੇ ਇੱਥੇ ਪਹੁੰਚਿਆ ਸੀ ਕੋਲਕਾਤਾ ਦੇ ਬਜਬਜ ਘਾਟ ਤੇ। ਹੁਣ ਗੱਲ ਇਹ ਮੈਂ ਕਰ ਰਿਹਾ ਸੀ ਕਿ ਜਹਾਜ਼ ਜਿਹੜਾ ਹੈ ਗੁਰੂ ਨਾਨਕ ਜਹਾਜ਼ ਸੀ। ਇੱਕ ਹੋਰ ਵੀ ਗੱਲ ਹੈ, ਬਹੁਤ ਘੱਟ ਲੋਕ ਇਹਦਾ ਜ਼ਿਕਰ ਕਰਦੇ ਨੇ, ਉਹ ਹੈ ਕਿ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਸੀ। ਔਰ ਇਹ ਵੀ ਪਤਾ ਲੱਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਨਾਲ ਲਗਾਤਾਰ ਅਖੰਡ ਪਾਠ ਸਾਹਿਬ ਦੇ ਕਰਾਏ ਜਾਂਦੇ ਸੀ, ਭੋਗ ਪਾਏ ਜਾਂਦੇ ਸੀ। ਇਸ ਤਰੀਕੇ ਨਾਲ ਇਹ ਜਹਾਜ਼ ਦੇ ਵਿੱਚ ਇੱਕ ਕਿਸਮ ਦਾ ਚੱਲਦਾ ਫਿਰਦਾ ਗੁਰੂ ਘਰ ਸੀ ਇਹ ਜਹਾਜ਼। ਜਦੋਂ ਇਹ ਵੈਨਕੂਵਰ ਪਹੁੰਚਦਾ ਹੈ, ਉਹ ਜਿਹੜੇ 340 ਯਾਤਰੀ ਸੀ, ਜਿਨ੍ਹਾਂ ਚੋਂ 340 ਸਿੱਖ ਸੀ, ਬਾਕੀ ਮੁਸਲਮਾਨ ਤੇ ਹਿੰਦੂ ਸੀ। ਮੈਂ ਤੁਹਾਨੂੰ ਦੱਸਿਆ 24 ਮੁਸਲਮਾਨ ਤੇ 12 ਹਿੰਦੂ, ਲੇਕਿਨ ਗੁਰੂ ਨਾਨਕ ਜਹਾਜ਼ 'ਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੁੰਦਾ ਆਇਆ, ਇਹ ਵੀ ਖਬਰਾਂ ਮਿਲੀਆਂ ਨੇ। ਹੁਣ ਜਦੋਂ ਇਹਨੂੰ ਜਬਰੀ ਵਾਪਸ ਕੀਤਾ ਉੱਥੋਂ ਵੈਨਕੂਵਰ ਤੋਂ, ਐਂਟਰੀ ਨਹੀਂ ਦਿੱਤੀ, ਕਾਫੀ ਰੌਲਾ ਰੱਪਾ ਪਿਆ ਉਸ ਵੇਲੇ, ਲੇਕਿਨ ਐਂਟਰੀ ਨਹੀਂ ਦਿੱਤੀ। ਉਹ ਬ੍ਰਿਟਿਸ਼ ਹੀ ਸੀ ਔਰ ਅੰਗਰੇਜ਼ਾਂ ਦੇ ਖਿਲਾਫ ਵੈਸੇ ਹੀ ਉਦੋਂ ਲੜਾਈ ਚੱਲ ਰਹੀ ਸੀ ਔਰ ਗਦਰ ਮੂਵਮੈਂਟ ਸ਼ੁਰੂ ਹੋ ਗਈ ਸੀ। ਤੋ ਇਸ ਕਰਕੇ ਇਸ ਮੂਵਮੈਂਟ ਦਾ ਜਦੋਂ ਇਹ ਪਹੁੰਚਦੇ ਨੇ ਨਾ, ਵਾਪਸੀ ਹੁੰਦੀ ਹੈ 23 ਜੁਲਾਈ ਨੂੰ 14 ਚ, ਉਸ ਵੇਲੇ ਬਜਬਜ ਘਾਟ ਕਲਕੱਤਾ, ਜਿਹਨੂੰ ਅੱਜ ਕੱਲ੍ਹ ਕੋਲਕਾਤਾ ਕਹਿ ਦਿੰਦੇ ਆ, ਉੱਥੇ ਫਿਰ ਅੰਗਰੇਜ਼ਾਂ ਨੇ ਕੁਛ ਬੰਦਿਆਂ ਨੂੰ ਫੜਿਆ, ਰੌਲਾ ਪਿਆ, ਗੋਲੀ ਚੱਲੀ, 19 ਬੰਦੇ ਸ਼ਹੀਦ ਹੋਏ ਸੀ ਉਸ ਵੇਲੇ। ਇਸ ਕਰਕੇ ਬੂਸਟ ਮਿਲਿਆ ਸੀ ਮੂਵਮੈਂਟ ਨੂੰ, ਆਜ਼ਾਦੀ ਦੀ ਲੜਾਈ ਨੂੰ। ਹੁਣ ਇਹ ਸਾਰੇ ਦੇ ਵਿੱਚ ਮੰਗ ਕੀਤੀ ਸੀਚੇਵਾਲ ਸਾਹਿਬ ਨੇ ਕਿ ਇਹ ਤਾਂ ਇੱਕ ਕਿਸਮ ਦੀ ਆਜ਼ਾਦੀ ਦੀ ਲੜਾਈ ਦਾ ਹਿੱਸਾ ਸੀ, ਇਸ ਕਰਕੇ ਇਹਦਾ ਦਿਨ ਮਨਾਉਣਾ ਚਾਹੀਦਾ। ਦਿਨ ਵੀ ਮਨਾਉਣਾ ਚਾਹੀਦਾ ਗੁਰੂ ਨਾਨਕ ਜਹਾਜ਼ ਦੇ ਨਾਂ ਤੇ, ਕੋਮਾਗਾਟਾ ਮਾਰੂ ਦੇ ਨਹੀਂ, ਗੁਰੂ ਨਾਨਕ ਜਹਾਜ਼ ਦਾ ਨਾਂ ਰੱਖਿਆ ਸੀ ਜਦੋਂ। ਤੋ ਇਸ ਕਰਕੇ ਉਹ ਕਹਿੰਦੇ ਇੱਕ ਮਤਾ ਲਿਆਂਦਾ ਜਾਵੇ, ਰਾਜ ਸਭਾ ਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ।
ਇਹ ਤਾਂ ਇੱਕ ਪੱਖ। ਦੂਜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ। ਜਥੇਦਾਰ ਕੁਲਦੀਪ ਸਿੰਘ ਗੜਗੱਜ ਕਹਿੰਦੇ, ਦੇਖੋ, ਇਹ ਗੱਲ ਬਿਲਕੁਲ ਸਹੀ ਹੈ ਕਿ 111 ਸਾਲ ਪਹਿਲਾਂ ਗੁਰੂ ਨਾਨਕ ਜਹਾਜ਼ ਜਿਹੜਾ ਚੱਲਿਆ ਸੀ। ਤੋ ਇਸ ਕਰਕੇ ਉਹ ਕਹਿੰਦੇ ਨੇ ਸਮੂਹ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਸੰਦੇਸ਼ ਦਿੱਤਾ ਹੈ ਜਿਹੜਾ ਜਥੇਦਾਰ ਨੇ ਕਿ 23 ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਦਿਹਾੜੇ ਵਜੋਂ ਮਨਾਇਆ ਜਾਵੇ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਰੀ ਸਿਟੀਜ਼ਨ ਕੌਂਸਲ ਇਹ ਦਿਨ ਨੂੰ ਮਨਾਉਂਦੀ ਹੈ, ਸਾਨੂੰ ਇਸ ਗੱਲ ਦੀ ਤਸੱਲੀ ਹੈ, ਮਾਣ ਵਾਲੀ ਗੱਲ ਹੈ ਸਾਡੇ ਲਈ ਜਿਹੜੇ ਮਨਾਇਆ ਜਾਂਦਾ। ਹੁਣ ਇਹਦੇ 'ਚ ਦੋ ਪੱਖ ਹੋਰ ਨੇ। ਇੱਕ ਪੱਖ ਬਹੁਤ ਵੱਡਾ ਹੈ, ਉਹ ਹੈ ਕਿ 102 ਸਾਲ ਬਾਅਦ ਜਦੋਂ ਜਿਸ ਵੇਲੇ ਜਸਟਿਨ ਟਰੂਡੋ ਆਉਂਦੇ ਨੇ, ਇਹ 16 ਦੀ ਗੱਲ ਹੈ, 2016 ਦੀ, ਉਸ ਵੇਲੇ ਮਾਫੀ ਮੰਗੀ ਗਈ ਸੀ ਕਿ ਸਾਡੀ ਉਹ ਪੁਰਾਣੀ 14 ਵੇਲੇ ਦੀ ਸਰਕਾਰ ਨੇ ਧੱਕਾ ਕੀਤਾ ਸੀ ਪੰਜਾਬੀਆਂ ਨਾਲ, ਮੈਂ ਮਾਫੀ ਮੰਗਦਾ ਰਜਿਸਟਰ ਪਾਰਲੀਮੈਂਟ ਦੇ ਵਿੱਚ। ਇਸੇ ਕਰਕੇ ਤਾਂ ਕਹਿੰਦੇ ਆ ਕਿ ਗੁਰੂ ਨਾਨਕ ਜਹਾਜ਼ ਜਾਂ ਕਾਮਾਗਾਟਾ ਮਾਰੂ ਦੇ ਮਾਮਲੇ 'ਚ ਮਾਫੀ ਮੰਗ ਸਕਦਾ ਕੈਨੇਡਾ, ਲੇਕਿਨ ਹਜ਼ਾਰਾਂ ਜਿੱਥੇ ਸਿੰਘ ਸ਼ਹੀਦ ਹੋਏ ਉਸ ਮਾਮਲੇ ਜਾਂ ਅਕਾਲ ਤਖਤ ਸਾਹਿਬ ਤੇ ਜਿਸ ਤਰ੍ਹਾਂ ਦੀ ਚੜ੍ਹਾਈ ਹੋਈ ਉਸ ਵੇਲੇ ਦੀ ਹਕੂਮਤ ਵੱਲੋਂ, ਉਹਦੀ ਕਿਸੇ ਨੇ ਮਾਫੀ ਨਹੀਂ ਮੰਗੀ। ਸਿੱਖ ਨਸਲਕੁਸ਼ੀ ਦੀ ਹਾਲ ਤੱਕ ਮਾਫੀ ਨਹੀਂ ਮੰਗੀ। ਜੇ ਕਦੇ ਕਹਿੰਦੇ ਆ ਤਾਂ ਕਹਿੰਦੇ ਮਨਮੋਹਨ ਸਿੰਘ ਜਦੋਂ ਪ੍ਰਾਈਮ ਮਿਨਿਸਟਰ ਸੀ ਉਹਨਾਂ ਨੇ ਖੇਦ ਪ੍ਰਗਟ ਕੀਤਾ, ਉਹ ਹੋਰ ਗੱਲ ਹੈ। ਸਰਕਾਰ ਵੱਲੋਂ ਮਾਫੀ ਮੰਗਣਾ, ਰਜਿਸਟਰ ਲੋਕ ਸਭਾ ਦੇ ਵਿੱਚ ਰਿਕਾਰਡ 'ਚ ਆਉਣਾ, ਉਹ ਹਾਲ ਤੱਕ ਨਹੀਂ ਆਇਆ। ਉਹਨਾਂ ਨੇ ਮੰਗ ਲਈ। ਜਦੋਂ ਜਸਟਿਨ ਟਰੂਡੋ ਨੇ ਮਾਫੀ ਮੰਗੀ ਉਸ ਵੇਲੇ ਇਹਦੀ ਚਰਚਾ ਬਹੁਤ ਹੋਈ ਔਰ ਇਹਦੇ ਲਈ ਮੂਵਮੈਂਟ ਵੀ ਚੱਲੀ ਸੀ। ਬਹੁਤ ਕੁਝ ਕਿਹਾ ਗਿਆ ਸੀ ਵੀ ਤੁਸੀਂ ਇਹ ਨਾ ਕਰੋ, ਤੁਸੀਂ ਯਾਦਗਾਰ ਬਣਾਉਣ ਲਈ ਪੈਸੇ ਲੈ ਲਓ, ਬਹੁਤ ਕੁਝ, ਲੇਕਿਨ ਡਟੇ ਰਹੇ ਪੰਜਾਬੀ ਔਰ ਮਾਫੀ ਮੰਗਾਈ ਸੀ ਔਰ ਜਸਟਿਨ ਟਰੂਡੋ ਨੇ ਮਾਫੀ ਮੰਗੀ ਸੀ। ਇੱਕ ਤਾਂ ਉਦੋਂ ਇਹ ਚਰਚਾ 'ਚ ਗੱਲ ਆਈ ਤੇ ਥੋੜ੍ਹੇ ਬਹੁਤੀ ਲੋਕਾਂ ਨੂੰ ਦੇਖੋ, ਇੱਕ ਗੱਲ, ਮੈਂ ਤਾਂ ਮੀਡੀਆ ਦਾ ਬੰਦਾ ਔਰ ਮੈਂ ਇਹ ਕਹਿ ਸਕਦਾ, ਬਹੁਤ ਵਾਰ ਕਿਹਾ, ਜਥੇਦਾਰ ਸਾਹਿਬ ਜਿਹੜੀ ਇਹ ਗੱਲ ਕਰਦੇ ਨੇ, ਮੈਂ SGPC ਨੂੰ ਵੀ ਬਹੁਤ ਵਾਰ ਅਪੀਲ ਕੀਤੀ ਹੈ ਕਿ ਕੋਈ ਮਾਹਰਾਂ ਦੀ ਇੱਕ ਐਸੀ ਬਣਾਓ, ਇੱਕ ਗਰੁੱਪ, ਇੱਕ ਕਮੇਟੀ ਜਿਹੜੀ ਇੱਕ ਤਿਆਰੀ ਕਰਕੇ ਪੂਰਾ ਸਿੱਖ ਸਿਧਾਂਤਾਂ ਦੇ ਮੁਤਾਬਕ ਫਿਲਮਾਂ ਦੇ ਵਿੱਚ ਸਿੱਖਾਂ ਨੂੰ ਕਿਵੇਂ ਪੇਸ਼ ਕੀਤਾ ਜਾਵੇ, ਸਿੱਖ ਗੁਰੂਆਂ ਨੂੰ, ਸਿੱਖ ਯੋਧਿਆਂ ਨੂੰ ਕਿਵੇਂ ਪੇਸ਼ ਕੀਤਾ ਜਾ ਸਕਦਾ, ਉਹਦਾ ਕੋਈ ਤਰੀਕਾ ਲੱਭੋ। ਐਨੀਮੇਸ਼ਨ ਹੋ ਸਕਦੀ ਹੈ, ਆਵਾਜ਼ ਨਾਲ ਕੀਤਾ ਜਾ ਸਕਦਾ, ਕਿਵੇਂ ਕੀਤਾ ਜਾ ਸਕਦਾ, ਇਹ ਦੱਸਣਾ ਕਿਉਂਕਿ ਬੜਾ ਪਾਵਰਫੁਲ ਮਾਧਿਅਮ ਹੈ ਜਿਹੜਾ ਫਿਲਮਾਂ ਹੁੰਦੀਆਂ ਨੇ। ਮੈਂ ਕਹਿ ਸਕਦਾ ਕਿ ਬਹੁਤ ਘੱਟ ਹਿੰਦੂਆਂ ਨੇ ਰਮਾਇਣ ਜਾਂ ਮਹਾਭਾਰਤ ਪੜ੍ਹੀ ਹੋਏਗੀ, ਲੇਕਿਨ ਜਦੋਂ ਇਹ ਸੀਰੀਅਲ ਬਣ ਗਏ, ਉਸ ਤੋਂ ਬਾਅਦ ਸਭ ਨੂੰ ਪਤਾ ਲੱਗ ਗਿਆ। ਜਿਹੜਾ ਗੀਤਾ ਗਿਆਨ ਜਿਹੜਾ ਉਹ ਦੇਤਾ, ਜਿਹੜਾ ਸੀਰੀਅਲ ਨੇ ਦੇਤਾ, ਉਹ ਕਿਸੇ ਨੇ ਪੜ੍ਹਨ ਦਾ ਨਾ ਲੋਕਾਂ ਕੋਲ ਵਕਤ ਨਹੀਂ। ਤੇ ਇਸੇ ਤਰੀਕੇ ਨਾਲ ਜਿਵੇਂ ਚਾਰ ਸਾਹਿਬਜ਼ਾਦੇ ਬਣੀ, ਤੇ ਜਿਹੜੀ ਕੈਨੇਡਾ, ਅਮਰੀਕਾ ਜਾਂ ਹੋਰ ਜਿਹੜੀ ਨਵੀਂ ਪੀੜ੍ਹੀ ਹੈ, ਬੱਚੇ ਨੇ, ਉਹਨਾਂ ਨੂੰ ਪਤਾ ਲੱਗਿਆ ਚਾਰ ਸਾਹਿਬਜ਼ਾਦਿਆਂ ਬਾਰੇ। ਇਹ ਜਿਹੜਾ ਮਾਧਿਅਮ ਹੁੰਦਾ ਨਾ ਫਿਲਮਾਂ ਦਾ, ਇਹ ਇੱਕੋ ਦਮ ਇੰਪੈਕਟ ਪਾਉਂਦਾ ਹੈ। ਉਹਦੇ ਬਾਰੇ ਸੋਚਣਾ ਚਾਹੀਦਾ ਹੈ ਸ਼੍ਰੋਮਣੀ ਕਮੇਟੀ ਨੂੰ, ਸਿੱਖਾਂ ਨੂੰ, ਕਿ ਕੋਈ ਐਡਾਮੈਂਟ ਨਹੀਂ ਹੋਣਾ ਚਾਹੀਦਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸਿੱਖ ਗੁਰੂਆਂ ਨੂੰ ਦਿਖਾਓ, ਬੜੇ ਤਰੀਕੇ ਨੇ ਅੱਜ ਕੱਲ੍ਹ ਟੈਕਨੋਲੋਜੀ ਦੇ, ਜਿਸ ਤਰੀਕੇ ਨਾਲ ਉਹਨਾਂ ਨੂੰ, ਉਹਨਾਂ ਦੀਆਂ ਸਿੱਖਿਆਵਾਂ ਨੂੰ ਦਿਖਾਇਆ ਜਾ ਸਕਦਾ। ਹੁਣ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਇਹਦੇ 'ਚ ਹੀ ਹੋ ਸਕਦਾ ਸੀ, ਇਹਦੇ 'ਚ ਹੀ ਆਵਾਜ਼ ਨਾਲ ਸ਼ਲੋਕ ਬੋਲੇ ਜਾਣ, ਉਦੋਂ ਬਾਅਦ ਉਹਨਾਂ ਦੀ ਵਿਆਖਿਆ ਹੋਵੇ, ਤੇ ਬਹੁਤ ਕੁਛ ਆ ਸਾਊਂਡ ਨਾਲ। ਵੈਸੇ ਕਹਿੰਦੇ ਨੇ ਲਾਈਟ ਐਂਡ ਸਾਊਂਡ the programme ਬਣਾਇਆ। ਖੈਰ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਮੈਂ ਤਾਂ ਬਿਲਕੁਲ ਵੱਖਰੀ, ਕਿ ਇਹਦਾ ਵੀ ਇੱਕ ਜਿਹੜਾ ਹੈ ਐਂਗਲ ਦੇਖਿਆ ਗਿਆ। ਜਦੋਂ ਗੁਰੂ ਨਾਨਕ ਜਹਾਜ਼ ਫਿਲਮ ਬਣੀ, ਉਹਨੇ ਵੀ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ। ਪਹਿਲਾਂ ਜਸਟਿਨ ਟਰੂਡੋ ਕਰਕੇ, ਫਿਰ ਇਹ ਜਾਂ ਜਦੋਂ ਮਾਫੀ ਦੀ ਮੰਗ ਹੋ ਰਹੀ ਸੀ ਉਸ ਵੇਲੇ, ਤੇ ਹੁਣ ਇਹਨੂੰ ਥੋੜ੍ਹਾ ਜਿਹਾ ਅੱਜ ਮੈਂ ਕਹਿ ਸਕਦਾ ਕਿ ਕਾਫੀ ਹੁਲਾਰਾ ਉਦੋਂ ਮਿਲਿਆ ਜਦੋਂ ਇਹਦੀ ਮੰਗ ਕੀਤੀ ਗਈ ਰਾਜ ਸਭਾ 'ਚ ਮਤਾ ਪਾਸ ਕਰਨ ਦੀ। ਜੇ ਹੋ ਗਿਆ ਤਾਂ ਹੋਰ ਵੀ ਵੱਡੀ ਗੱਲ ਹੈ। ਬੜੀਆਂ ਗੱਲਾਂ ਕਰਦੀ ਹੈ ਨਾ ਸਰਕਾਰ। ਇਹ ਤਾਂ ਸਾਰੇ ਸੀ, ਇਹ ਤਾਂ ਇੱਥੇ ਇਕੱਲੇ ਸਿੱਖਾਂ ਦੀ ਗੱਲ ਨਹੀਂ ਨਾ, ਇਹਦੇ 'ਚ ਤਾਂ ਮੁਸਲਮਾਨ, ਹਿੰਦੂ ਸਾਰੇ ਸੀ। ਤੇ ਆਜ਼ਾਦੀ ਦੀ ਲੜਾਈ ਨਾਲ ਲਿੰਕ ਹੈ ਇਹਦਾ, ਗਦਰ ਮੂਵਮੈਂਟ ਨਾਲ ਲਿੰਕ ਹੈ, 19 ਬੰਦੇ ਸ਼ਹੀਦ ਹੁੰਦੇ ਨੇ। ਤੋ ਇਸ ਕਰਕੇ ਸਰਕਾਰ ਨੂੰ ਇਹ ਤਾਂ ਜਿਹੜਾ ਹੈ ਮਤਾ ਪਾਸ ਕਰਨਾ ਚਾਹੀਦਾ। ਔਰ ਗੁਰੂ ਨਾਨਕ ਜਹਾਜ਼ ਲੋਕਾਂ 'ਚ ਹੁਣ ਤੱਕ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਇਸ ਤਰ੍ਹਾਂ ਇੱਕ ਕੰਪਨੀ ਵੀ ਬਣੀ ਸੀ, ਗੁਰੂ ਨਾਨਕ ਸਟੀਮਸ਼ਿਪ, ਤੇ ਨਾ ਹੀ ਇਹ ਪਤਾ ਸੀ ਕਿ ਗੁਰੂ ਨਾਨਕ, ਉਹਦਾ ਨਾਮ ਕਾਮਾਗਾਟਾ ਦਾ ਗੁਰੂ ਨਾਨਕ ਜਹਾਜ਼ ਸੀ। ਬਹੁਤ ਘੱਟ ਨੂੰ ਪਤਾ ਸੀ ਕਿ ਉਹਦੇ 'ਚ ਬਾਬੇ ਦੀ ਸਵਾਰੀ ਵੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਤੇ ਅਖੰਡ ਪਾਠ ਸਾਹਿਬ ਹੋ ਰਹੇ ਸੀ। ਤੋ ਇਹ ਸਾਰੀਆਂ ਗੱਲਾਂ ਕਿਵੇਂ ਪਤਾ ਲੱਗਣ, ਇਹ ਦੱਸਣ ਦੀ ਲੋੜ ਹੈ ਨਾ। ਤੋ ਇਹ ਅੱਜ ਇਹ ਮਸਲਾ ਉੱਠਿਆ, ਮੈਂ ਸਮਝਦਾ ਇੱਕ ਬਹੁਤ ਜਿਹੜਾ ਹੈ ਅਹਿਮ ਮਸਲਾ ਹੈ, ਇਹ ਤੇ ਕੌਮ ਨੂੰ ਸੋਚਣਾ ਚਾਹੀਦਾ। ਤੇ ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਬਹੁਤ ਵਾਰ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਮਸਲਾ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੇ ਇਤਿਹਾਸ ਨੂੰ ਹਾਲੇ ਹੋਰ ਰੀਰਾਈਟ ਕਰਨ ਦੀ ਲੋੜ ਹੈ, ਤੇ ਰੀਰਾਈਟ ਕਰੋ। ਤੇ ਹੁਣ ਮਸਤਾਨੇ ਫਿਲਮ ਬਣੀ, ਕਿਸੇ ਨੂੰ ਪਤਾ ਸੀ ਕਿ ਅਬਦਾਲੀ ਨੇ ਕੀ ਕਿਹਾ ਵੀ ਇਹ ਸਿੱਖ ਇੱਕ ਦਿਨ ਰਾਜ ਕਰਨਗੇ?
ਕਿਹਾ ਕਿਸੇ ਨੇ? ਲੇਕਿਨ ਜਦੋਂ ਇਹ ਮਸਤਾਨੇ ਫਿਲਮ ਬਣੀ, ਲੋਕਾਂ ਨੂੰ ਪਤਾ ਲੱਗ ਗਿਆ। ਹਾਲਾਂਕਿ ਫਿਲਮ ਤਾਂ ਫਿਲਮ ਹੈ, ਉਹਦਾ ਮੁੱਖ ਕੰਮ ਤਾਂ ਐਂਟਰਟੇਨਮੈਂਟ ਹੁੰਦਾ, ਸਿੱਖਿਆ ਤਾਂ ਵਿੱਚ ਪਈ ਹੁੰਦੀ ਹੈ। ਤੋ ਇਸ ਤਰ੍ਹਾਂ ਸਾਡੇ ਇੰਨੇ ਜਰਨੈਲ ਨੇ, ਇੰਨਾ ਕਿਵੇਂ ਰਾਜ ਆਇਆ, ਕਿਵੇਂ ਗਿਆ, ਉਹਨੂੰ ਬਣਾਉਣ ਦੀ, ਉਹਨੂੰ ਦੱਸਣ ਦੀ। ਹੁਣ ਸੀਰੀਅਲ ਬਣਨੇ ਸ਼ੁਰੂ ਹੋ ਗਏ ਔਰ ਜਿਹੜੇ ਬਣਾ ਰਹੇ ਨੇ ਉਹ ਨੌਨ ਪੰਜਾਬੀ, ਉਹਨਾਂ ਨੂੰ ਜ਼ਿਆਦਾ ਨਹੀਂ ਜਿਹੜੀ ਟ੍ਰੇਨਿੰਗ ਹੈਗੀ ਜਾਂ ਉਹਨਾਂ ਦਾ ਬੈਕਗਰਾਉਂਡ ਨਹੀਂ ਹੈ। ਸੋ ਇਸੇ ਕਰਕੇ ਕੰਮ ਸ਼੍ਰੋਮਣੀ ਕਮੇਟੀ, ਇਹ ਕੰਮ ਸ਼੍ਰੋਮਣੀ ਕਮੇਟੀ ਦੇ ਥਾਪੇ ਹੋਏ ਕੁਛ ਜਿਹੜੇ ਸਕਾਲਰ ਜਾਂ ਕੋਈ ਕਮੇਟੀ, ਉਹਦੀ ਲੋੜ ਹੈ। ਤੇ ਇਸ ਪਾਸੇ ਵੀ ਗੁਰੂ ਨਾਨਕ ਜਹਾਜ਼ ਬਾਰੇ ਵੀ ਇਹ ਗੱਲ ਹੋਰ ਇਹਦਾ ਪ੍ਰਚਾਰ ਦੀ ਲੋੜ ਹੈ। ਤੇ ਹੁਣ ਅੱਜ ਮੈਂ ਸਮਝਦਾ ਇੱਕ ਵਾਰ ਫੇਰ ਇਹ ਜਿਹੜਾ ਪ੍ਰਚਾਰ ਹੋਣਾ ਸ਼ੁਰੂ ਹੋਇਆ, ਇਹ ਸ਼ੁਭ ਸੰਕੇਤ ਹੈ। ਤੁਹਾਡਾ ਕੀ ਖਿਆਲ ਹੈ? ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।